ਹਰਜਿੰਦਰ ਸਿੰਘ ਧਾਮੀ ਵੱਲੋਂ ਐਸਜੀਪੀਸੀ ਪ੍ਰਧਾਨ ਦਾ ਅਹੁਦੇ ਤੋਂ ਅਸਤੀਫਾ ਦੇਣ ਤੋਂ ਬਾਅਦ ਉਹਨਾਂ ਨੂੰ ਮਨਾਉਣ ਲਈ ਪਹੁੰਚੇ ਅਕਾਲੀ ਦਲ ਦਾ ਜਥਾ ਹੁਸ਼ਿਆਰਪੁਰ ਉਹਨਾਂ ਦੇ ਨਿਵਾਸ ਵਿਖੇ ਅਕਾਲੀ ਦਲ ਦੇ ਜਥੇ ਦੇ ਵਿੱਚ ਸਾਬਕਾ ਮੰਤਰੀ ਦਲਜੀਤ ਚੀਮਾ ਹੁਸ਼ਿਆਰਪੁਰ ਤੋਂ ਲਾਲੀ ਬਾਜਵਾ ਅਤੇ ਹੋਰ ਵੀ ਕਈ ਅਕਾਲੀ ਨੇਤਾ ਹਰਜਿੰਦਰ ਸਿੰਘ ਧਾਮੀ ਦੇ ਘਰ ਹੁਸ਼ਿਆਰਪੁਰ ਪਹੁੰਚੇ ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਸਾਬਕਾ ਮੰਤਰੀ ਦਲਜੀਤ ਸਿੰਘ ਚੀਮਾ ਸ਼੍ਰੋਮਣੀ ਅਕਾਲੀ ਦਲ ਦਾ ਪਾਰਟੀ ਦੇ ਸੀਨੀਅਰ ਆਗੂਆਂ ਦਾ ਇੱਕ ਵਫ਼ਦ ਪਾਰਟੀ ਵੱਲੋਂ ਜੋ ਹੁਕਮ ਹੋਇਆ ਸੀ ਉਹ ਬੇਨਤੀ ਲੈ ਕੇ ਤੇ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਕੋਲੇ ਪਹੁੰਚੇ ਹੈ ਜਦੇ ਵਿੱਚ ਸਰਦਾਰ ਜਨਮੇਜਾ ਸਿੰਘ ਸਿੱਖੋਂ ਸਾਹਿਬ ਮੇਰੇ ਸੀਨੀਅਰ ਪਾਰਟੀ ਦੇ ਸਾਥੀ ਨੇ ਸਰਦਾਰ ਹੀਰਾ ਸਿੰਘ ਜੀ ਗਾਵੜੀਆ ਸਾਹਿਬ ਸਾਡੇ ਬਹੁਤ ਹੀ ਸਤਕਾਰਯੋਗ ਵੱਡੇ ਭਾਜੀ ਸਰਦਾਰ ਵਿਰਿੰਦਰ ਸਿੰਘ ਜੀ ਬਾਜਵਾ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਜੀ ਬੱਬੇਹਾਲੀ ਸਾਹਿਬ ਲਾਲੀ ਬਾਜਵਾ ਜੀ ਤੇ ਸਾਡੇ ਮੁਖ ਸਕੱਤਰ ਜਿਹੜੇ ਐ ਜੀ ਪੀ ਸੀ ਦੇ ਸਾਡੇ ਸਰਦਾਰ ਕਲੌਂਗ ਸਿੰਘ ਮੰਨਣ ਸਾਹਿਬ ਸਾਰੇ ਅਸੀਂ ਪਾਰਟੀ ਦੇ ਹੁਕਮ ਦੇ ਮੁਤਾਬਕ ਇਕੱਠੇ ਹੋ ਕੇ ਧੰਮੀ ਸਾਹਿਬ ਕੋਲ ਆਏ ਸੀ ਪਹਿਲਾਂ ਤੇ ਸਾਡੇ ਸਾਰਿਆਂ ਵੱਲੋਂ ਸਰਦਰ ਹਜਿੰਦਰ ਸਿੰਘ ਧਾਮੀ ਸਾਹਿਬ ਨੂੰ ਤੇ ਸਾਰੇ ਪਰਿਵਾਰ ਨੂੰ ਲੱਖ ਲੱਖ ਵਧਾਈਆਂ ਕਿ ਗੁਰੂ ਮਹਾਰਾਜ ਦੀ ਬਹੁਤ ਵੱਡੀ ਬਖਸ਼ਿਸ਼ ਸਦਕਾ ਪੋਤਰੇ ਦੀ ਦਾਤ ਜਿਹੜੀ ਆ ਉਹ ਮਹਾਰਾਜ ਨੇ ਬਖਸ਼ੀ ਹੈ ਸੋ ਸਾਰੇ ਧਾਮੀ ਪਰਿਵਾਰ ਨੂੰ ਅਸੀਂ ਇਕੱਠਿਆਂ ਹੋ ਕੇ ਤੇ ਉਹਨਾਂ ਦੇ ਨਾਲ ਜਿਹੜਾ ਖੁਸ਼ੀਆਂ ਅੱਜ ਸਾਂਝੀਆਂ ਕੀਤੀ ਦੋਜੀ ਗੱਲ ਹੈ ਕਿ ਧਾਮੀ ਸਾਹਿਬ ਨੇ ਜਿਹੜਾ ਇੱਕ ਵੱਡਾ ਫੈਸਲਾ ਲਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੋਂ ਅਸਤੀਫਾ ਦੇ ਦਿੱਤਾ ਉਹ ਜਿਹੜੀ ਉਹਨਾਂ ਦੀ ਮਾਨਸਿਕ ਪੀੜਾ ਸੀ ਉਹਦੇ ਸਬੰਧ ਦੇ ਵਿੱਚ ਜਿਹੜਾ ਅਸੀਂ ਅੱਜ ਸਾਰੇ ਇਕੱਠੇ ਹੋ ਕੇ ਉਹਨਾਂ ਨਾਲ ਵਿਚਾਰ ਵਟਾਂਦਰਾ ਕਰਨ ਵਾਸਤੇ ਸਾਰੇ ਹਾਲਾਤਾਂ ਨੂੰ ਜਾਣਨ ਵਾਸਤੇ ਆਏ ਸੀ ਕਿਉਂਕਿ ਧਾਮੀ ਸਾਹਿਬ ਦਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬਹੁਤ ਵੱਡਾ ਸਤਿਕਾਰ। ਔਰ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਉਹ ਆਪਣੀ ਕਾਬਲੀਅਤ ਕਰਕੇ ਇਮਾਨਦਾਰੀ ਕਰਕੇ ਦੂਰਅੰਦੇਸ਼ੀ ਕਰਕੇ ਉਹ ਵੱਡੇ ਅਹੁਦਿਆਂ ਦੇ ਉੱਤੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਵਿੱਚ ਸੇਵਾ ਕਰ ਰਹੇ ਆ ਬਖਸਕਰ ਵੀ ਰਹੇ ਆ ਪਹਿਲਾਂ ਜਨਰਲ ਸਕੱਤਰ ਵੀ ਰਹੇ ਆ। ਉਸ ਤੋਂ ਬਾਅਦ ਹੁਣ ਚੱਕੀ ਵਾਰੀ ਦੀ ਸੇਵਾ ਵੀ ਉਹਨਾਂ ਨੂੰ ਪਾਰਟੀ ਤੇ ਜੀ ਆਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੀ ਸਾਰੀਆਂ ਸਫਾਂ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਸਤਿਕਾਰ ਹੈ ਇੱਕ ਚੰਗੀ ਸ਼ਖਸੀਅਤ ਜਿਹੜੀ ਧਾਰਮਿਕ ਪੱਖ ਤੋਂ ਵੀ ਔਰ ਰਾਜਨੀਤਿਕ ਪੱਖ ਤੋਂ ਵੀ ਜਿਹਦਾ ਬੜਾ ਵੱਡਾ ਤਜਰਬਾ ਹੈ ਉਹਨਾਂ ਲੀਡਰਾਂ ਦੇ ਵਿੱਚ ਹਮੇਸ਼ਾ ਧੰਮੀ ਸਾਹਿਬ ਦਾ ਜਿਹੜਾ ਪਾਰਟੀ ਦੇ ਵਿੱਚ ਨਾਮ ਲਿਆ ਜਾਂਦਾ ਜੋ ਘਟਨਾਕਰਮ ਪਿਛਲੇ ਦਿਨੀ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਵਿੱਚ ਹੋਇਆ ਅਜੰਟ ਜੀ ਉਹ ਬੜਾ ਮੰਦ ਭਗ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਇਹ ਸਿੱਖਾਂ ਦੀ ਸਰਮੌਰ ਸੰਸਥਾ ਔਰ ਬੜੀਆਂ-ਬੜੀਆਂ ਕੁਰਬਾਨੀਆਂ ਤੋਂ ਬਾਅਦ ਸ਼ਹਾਹਤਾਂ ਤੋਂ ਬਾਅਦ ਬੜੇ ਵੱਡੇ ਜਿਹੜਾ ਤਸ਼ੱਦਦ ਝੱਲ ਕੇ ਤੇ ਸਾਡੇ ਬਜ਼ੁਰਗਾਂ ਨੇ ਇੱਕ ਵੱਡੀ ਆਸ ਵੀ ਦੇ ਨਾਲ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਡੈਮੋਕਰੈਟਿਕ ਸੰਸਥਾ ਜਿਹੜੀ ਹੈ ਉਹ ਪੰਥ ਨੂੰ ਦਿੱਤੀ ਸੀ ਜਿਦੀ ਉਦਾਹਰਨ ਦੁਨੀਆ ਦੇ ਵਿੱਚ ਜਿਹੜੀ ਹੈ ਉਹ ਕਿਤੇ ਨਹੀਂ ਮਿਲਦੀ ਕਿਉਂਕਿ ਦੋ ਸਸਤਾਵਾਂ ਸਭ ਤੋਂ ਵੱਡਾ ਸਾਡਾ ਸਤਾਨ ਹੈ ਸ਼੍ਰੀ ਹਰਿਕਾਲਤਕ ਸਾਹਿਬ ਜਿੱਥੇ ਹਰ ਸਿੱਖ ਜਿਹੜਾ ਦੁਨੀਆ ਦੇ ਵਿੱਚ ਕਿਤੇ ਵੀ ਬੈਠਾ ਤੇ ਗੁਰੂ ਹਰਗੋਬਿੰਦ ਸਾਹਿਬ ਦੇ ਤਖਤ ਦੇ ਉਹ ਹਮੇਸ਼ਾ ਨਤਮਤ ਹੁੰਦਾ ਹਮੇਸ਼ਾ ਜਿਹੜਾ ਆਪਣਾ ਸਿਰ ਝੁਕਾ ਕੇ ਕਾਲਤਕ ਸਾਹਿਬ ਦੇ ਸਾਹਮਣੇ ਚੱਲਦਾ ਔਰ ਜਿਹੜੀ ਪ੍ਰਬੰਧਕੀ ਖੇਤਰ ਦੇ ਵਿੱਚ ਸਰਬੋਰ ਸੰਸਥਾ ਕਿਸੇ ਵੀ ਧਰਮ ਦੇ ਵਿੱਚ ਨਹੀਂ ਹੈਗੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹਨੂੰ ਇੱਕ ਐਕਟ ਦੇ ਰਾਹੀਂ ਬਕਾਇਦਾ ਜਿਹੜੇ ਆ ਸਾਰਾ ਪ੍ਰਬੰਧ ਸੰਭਾਲਣ ਦੇ ਉਹਦੇ ਵਿੱਚ ਸਾਰੀਆਂ ਨਿਯਮਤ ਕੰਮ ਦੇ ਇੱਥੋਂ ਤੱਕ ਕਿ ਜਥੇਦਾਰ ਸਾਹਿਬਾਨ ਦਾ ਜਿਹੜਾ ਵਿਕਾਰੀ ਅਹੁਦਾ ਜਿਹਨੂੰ ਬਹੁਤ ਵੱਡਾ ਮਾਨ ਸਨਮਾਨ ਉਸ ਅਹੁਦੇ ਨੂੰ ਪੰਥ ਦੇ ਵਿੱਚ ਹਮੇਸ਼ਾ ਦਿੱਤਾ ਜਾਂਦਾ ਉਹਦਾ ਵੀ ਜਿਹੜਾ ਫੈਸਲਾ ਹੈ ਉਹ ਵੀ ਸ਼੍ਰੋਮਣੀ ਗੁਰਦਵਾਰਾ ਪ੍ਰੰਤਕ ਕਮੇਟੀ ਕਰਦੀ ਹੈ ਜੇ ਕੋਈ ਸੇਵਾ ਮੁਕਤੀ ਕਿਸੇ ਤਰੀਕੇ ਕਰਨੀ ਪਵੇ ਉਹ ਵੀ ਜਿਹੜੀ ਹੈ ਸ਼੍ਰੋਮਣੀ ਗੁਰਦਵਾਰਾ ਪ੍ਰੰਤਕ ਕਮੇਟੀ ਕਰਦੀ ਹੈ ਸਾਰਾ ਰੂਲ ਰੈਗੂਲੇਸ਼ਨ ਸਾਰੇ ਸੰਸਥਾ ਦੇ ਜਿਹੜੀ ਹੈ ਇੱਕ ਪਾਰਲੀਮੈਂਟ ਹੈ ਸਿੱਖਾਂ ਦੀ ਜਿਹਦੀ ਕਿਸੇ ਹੋਰ ਧਰਮ ਦੇ ਵਿੱਚ ਉਦਾਹਰਨ ਨਹੀਂ ਇਸ ਕਰਕੇ ਉਹ ਸੰਸਥਾ ਨੂੰ ਕੰਮ ਕਰਦਿਆ ਕਈ ਵਾਰੀ ਜਿਹੜੇ ਆ ਬੜੇ ਸਖਤ ਫੈਸਲੇ ਵੀ ਲੈਣੇ ਪੈਂਦੇ ਆ ਤੇ ਕੜਵੇ ਫੈਸਲੇ ਵੀ ਲੈਦੇ ਤੇ ਉਹੀ ਜੇ ਸਮੇਂ ਦੇ ਵਿੱਚ ਮੈਂ ਸਮਝਦਾ ਕਿ ਜਿਹੜੀਆਂ ਸੰਸਥਾਵਾਂ ਦੀ ਆਪਣੀ ਭੂਮਿਕਾ ਹੈ ਉਹ ਬੜੀ ਐਮ ਵੱਡ ਜਾਂਦੀ ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਇੱਕ ਆਪਣਾ ਸਥਾਨ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਆਪਣਾ ਸਥਾਨ ਅੱਜ ਇਸ ਕਰਕੇ ਧੰਮੀ ਸਾਹਿਬ ਤੇ ਜਿਹੜੇ ਕੋਈ ਜੜੀ ਹੈ ਕੁਝ ਗੱਲਾਂ ਨੂੰ ਲੈ ਕੇ ਮੇਰੇ ਦੇ ਵਿਸਤਾਰ ਦੇ ਵਿੱਚ ਨਹੀਂ ਜਾਣਾ ਚਾਹੀਦਾ ਮੈਂ ਸਮਝਦਾ ਸੀ ਉਹ ਗੱਲਾਂ ਹੋਣੀਆਂ ਹੀ ਨਹੀਂ ਚਾਹੀਦੀਆਂ ਸੀ ਨਹੀਂ ਆਪਣੀ ਚੀਜ਼ ਉਹਦੇ ਲੈ ਕੇ ਜੋ ਮਨ ਦੇ ਵਿੱਚ ਬੋਝ ਸੀ ਉਹਨਾਂ ਨੇ ਉਹਦੇ ਕਰਕੇ ਅਚਾਨਕ ਕਿਉਂਕਿ ਕਿਸੇ ਨਾਲ ਸਲਾਹ ਵੀ ਨਹੀਂ ਕੀਤੀ ਅਸੀਂ ਅੱਜ ਸਾਰੇ ਕਿਉਂਕਿ ਕੱਲ ਪਾਰਟੀ ਦੇ ਵਿੱਚ ਵੀ ਵਿਚਾਰ ਚਰਚਾ ਹੋਈ ਸੀ ਤੇ ਸਾਰੇ ਪਾਰਟੀ ਨੇ ਸਾਡੀ ਡਿਊਟੀ ਲਈ ਕਿ ਤੁਸੀਂ ਜਾ ਕੇ ਪੰਚੇ ਸਿੰਘ ਦੇ ਸਾਥੀ ਧਮੀ ਸਾਹਿਬ ਨੂੰ ਮਿਲ ਕੇ ਉਹਨਾਂ ਨੂੰ ਇਸ ਗੱਲ ਨੂੰ ਅਸ਼ੋਰ ਵੀ ਅਸੀਂ ਕੀਤਾ ਕਿ ਸਾਰੀ ਪਾਰਟੀ ਜਿਹੜੀ ਹੈ ਤੁਹਾਡੇ ਨਾਲ ਹੈ ਸ਼੍ਰੋਮਣੀ ਗੁਰਦਵਾਰ ਪੰਥ ਕਮੇਟੀ ਦੇ ਸਾਡੇ ਮੈਂਬਰ ਸਹਿਬਾਨ ਸਾਰੇ ਤੁਹਾਡੇ ਨਾਲ ਹੈ ਤੁਹਾਡੀ ਅਗਵਾਈ ਦੀ ਜਿਹੜੀ ਇਸੇ ਤਰ੍ਹਾਂ ਹੀ ਨਿਰੰਤਰ ਜਿਹੜੀ ਹੈ ਸਾਨੂੰ ਬੜੀ ਵੱਡੀ ਪੰਥ ਨੂੰ ਲੋੜ ਹੈ ਇਸ ਕਰਕੇ ਤੁਹਾਨੂੰ ਕੋਈ ਵੀ ਗੱਲ ਆਪਣੇ ਮਨ ਦੇ ਵਿੱਚ ਜਿਹੜੀ ਹੈ ਉਹ ਲਈ ਲਾਉਣੀ ਚਾਹੀਦੀ ਉਸ ਭਾਵਨਾ ਦੇ ਨਾਲ ਅਸੀਂ ਉਹਨਾਂ ਨੂੰ ਬੇਨਤੀ ਕਰਕੇ ਆਏ ਹਾਂ ਸੋ ਬੜੇ ਪਰਿਵਾਰਕ ਮਾਹੌਲ ਚ ਕਿਉਂਕਿ ਸਾਰੇ ਹੀ ਅਸੀਂ ਜਿੰਨੇ ਖੜੇ ਆ ਸਾਰੇ ਅਸੀਂ ਉਹਨਾਂ ਦੇ ਨਿਰਜੀ ਤੌਰ ਦੇ ਉੱਤੇ ਪਰਸਨਲ ਲਾਈਫ ਦੇ ਵਿੱਚ ਵੀ ਬਹੁਤ ਨੇੜੇ ਹੋ ਕੇ ਹਮੇਸ਼ਾ ਉਹਨਾਂ ਦੇ ਵਿਚਰਦੇ ਆ ਇਸ ਕਰਕੇ ਉਹਨਾਂ ਦਾ ਧੰਨਵਾਦ ਆ ਸਾਰੇ ਉਹਨਾਂ ਨੇ ਖੁੱਲ੍ਹਾ ਸਮਝ ਦਿੱਤਾ ਸਾਰਾ ਵਿਚਾਰ ਵਟਾਂਦਰਾ ਕੀਤਾ ਉਹ ਅਸੀਂ ਜੋ ਭਾਵਨਾ ਉਹਨਾਂ ਦੀ ਹੈਗੀ ਆ ਉਹ ਅਸੀਂ ਪਾਰਟੀ ਦੇ ਵਿੱਚ ਵੀ ਜਾ ਕੇ ਉਹਨਾਂ ਦੇ ਰੱਖਾਂ